ਪੰਜਾਬੀਆਂ ਲਈ ਖਾਸ ਵੱਡਾ ਐਲਾਨ ਪੀਐਮ ਮੋਦੀ ਦਾ, ਮੁਫਤ ਸਿਲਿੰਡਰ ਸਕੀਮ ਦੀਵਾਲੀ ਦੋ ਹਜ਼ਾਰ ਪੱਚੀ। Punjab ਨੂੰ ਦੀਵਾਲੀ ਦਾ ਤੋਹਫਾ ਦਿੱਤਾ ਮੋਦੀ ਸਰਕਾਰ ਨੇ। Punjab ਦੇ ਹਰ ਪਰਿਵਾਰ ਲਈ ਦੀਵਾਲੀ ਦੋ ਹਜ਼ਾਰ ਪੱਚੀ ਤੇ ਮੁਫਤ ਸਿਲੰਡਰ ਐਲਪੀਜੀ ਦਾ ਅਧਿਕਾਰ Punjab ਨੂੰ ਦਿੱਤਾ ਹੈ ਤੋਹਫਾ ਵੱਡਾ। ਕੌਣ ਹੈ ਯੋਗ, ਇਸ ਦੇ ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਡਾਕੂਮੈਂਟ ਲੋੜੀਂਦੇ ਲੱਗਣਗੇ ਤੇ ਨਜ਼ਦੀਕੀ ਡਿਸਟ੍ਰੀਬਿਊਟਰ ਤੇ ਤੁਸੀਂ ਕਿਸ ਤਰ੍ਹਾਂ ਇਸ ਸਕੀਮ ਦਾ ਲਾਭ ਲੈ ਸਕਦੇ ਜੀ। ਆਪ ਵੀ ਇਹ ਸਿਲੰਡਰ ਅਪਲਾਈ ਕਰ ਸਕਦੇ ਜੀ ਅਤੇ ਸੀਐਸਸੀ ਸੈਂਟਰ, ਸੁਵਿਧਾ ਸੈਂਟਰ ਵਿੱਚ ਜਾ ਕੇ ਵੀ ਅਪਲਾਈ ਕਰ ਸਕਦੇ ਜੀ। ਵੀਡੀਓ ਨੂੰ ਕੱਟ ਕਰਕੇ ਜਾਓਗੇ ਤਾਂ ਪੂਰੀ ਜਾਣਕਾਰੀ ਪ੍ਰਾਪਤ ਨਹੀਂ ਹੋਵੇਗੀ ਤੁਹਾਨੂੰ। ਪੀਐਮਯੂ ਉਜਵਲ ਦੋ ਪੁਆਇੰਟ ਯੋਜਨਾ ਕੀ ਹੈ? ਪੀਐਮਯੂ ਪ੍ਰਧਾਨ ਮੰਤਰੀ Ujjwal Yojana Punjab ਦੇ ਗਰੀਬ ਪਰਿਵਾਰਾਂ ਨੂੰ ਮੁਫਤ ਐਲਪੀਜੀ ਸਿਲੰਡਰ ਦਿੰਦੀ ਹੈ। ਇਹ ਖਾਸ ਕਰਕੇ ਮਹਿਲਾਵਾਂ ਲਈ ਹੈ। ਉਜਵਲ ਦੋ ਪੁਆਇੰਟ ਜ਼ੀਰੋ ਨਾਲ ਮਾਈਗ੍ਰੇਟ ਪਰਿਵਾਰਾਂ ਨੂੰ ਵੀ ਲਾਭ ਮਿਲਦਾ ਹੈ। ਇਸ ਦੇ ਵਿੱਚ ਲਾਭਪਾਤਰੀ ਦੀ ਯੋਗਤਾ, ਐਲੀਜੀਬਿਲਟੀ, ਨੰਬਰ ਇੱਕ ਤੇ ਘਰ ਵਿੱਚ ਮਹਿਲਾ ਐਲਪੀਜੀ ਕਨੈਕਸ਼ਨ ਨਾ ਹੋਵੇ, ਜੋ ਪਹਿਲਾਂ ਤੁਹਾਡੇ ਕੋਲ ਕੋਈ ਕਨੈਕਸ਼ਨ ਨਾ ਹੋਵੇ, ਤੁਸੀਂ ਪਹਿਲਾਂ ਇਹ ਲਾਭ ਨਾ ਲਿਆ ਹੋਵੇ। ਮਹਿਲਾ ਮੈਂਬਰ ਦੀ ਅਠਾਰਾਂ ਸਾਲ ਤੋਂ ਉੱਪਰ ਦੀ ਉਮਰ ਹੋਣੀ ਚਾਹੀਦੀ ਹੈ। ਐਸ ਈ ਸੀ ਸੀ ਦੋ ਹਜ਼ਾਰ ਗਿਆਰਾਂ ਦਾ ਡਾਟਾ ਮੁਤਾਬਕ ਗਰੀਬ ਪਰਿਵਾਰ ਹੋਣਾ ਚਾਹੀਦਾ। ਆਧਾਰ ਕਾਰਡ ਪਲੱਸ ਬੈਂਕ ਖਾਤਾ ਲਿੰਕ ਹੋਣਾ ਚਾਹੀਦਾ। ਤੁਹਾਡਾ ਆਧਾਰ ਕਾਰਡ ਨਾਲ ਬੈਂਕ ਖਾਤਾ ਲਿੰਕ ਹੋਣਾ ਚਾਹੀਦਾ, ਜਿਹੜਾ ਤੁਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਆ। ਤੁਹਾਡੇ ਡਾਕੂਮੈਂਟ ਆਧਾਰ ਕਾਰਡ, ਰਾਸ਼ਨ ਕਾਰਡ ਤੇ ਬੈਂਕ ਦਾ ਵੇਰਵੇ ਤੇ ਨਜ਼ਦੀਕੀ ਐਲਪੀਜੀ ਡਿਸਟ੍ਰੀਬਿਊਟਰ ਦੀ ਡਿਟੇਲ, ਇਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਫਿਰ ਤੁਹਾਨੂੰ ਇਹ ਕਨੈਕਸ਼ਨ ਮਿਲ ਸਕਦਾ ਹੈ ਛੇਤੀ ਤੋਂ ਛੇਤੀ। ਇਸ ਵਿੱਚ ਤੁਸੀਂ ਕਿਸ ਤਰ੍ਹਾਂ ਅਪਲਾਈ ਕਰਨਾ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਵਿੱਚ ਅਪਲਾਈ ਕਰਨ ਦਾ ਤਰੀਕਾ, ਨੰਬਰ ਇੱਕ ਤੇ ਅਫੀਸ਼ੀਅਲ ਵੈਬਸਾਈਟ ਤੋਂ ਫਾਰਮ ਫਾਰਮ ਡਾਊਨਲੋਡ ਕਰਨਾ ਹੋਵੇਗਾ। ਨੰਬਰ ਦੋ ਤੇ ਜ਼ਰੂਰੀ ਡਾਕੂਮੈਂਟ ਅਟੈਚ ਕਰੋ। ਨੰਬਰ ਤਿੰਨ ਤੇ ਫਰੋਮ ਡਿਸਟ੍ਰੀਬਿਊਟਰ ਜਾਂ ਸੀਐਸਸੀ ਸੈਂਟਰ ਸਬਮਿਟ ਕਰੋ, ਯਾਨੀ ਕਿ ਸੁਵਿਧਾ ਕੇਂਦਰ ਵਿੱਚ ਜਾ ਕੇ ਤੁਸੀਂ ਸਬਮਿਟ ਕਰ ਸਕਦੇ ਜੇ, ਜਾਂ ਫਿਰ ਤੁਹਾਡੇ ਨਜ਼ਦੀਕੀ ਕੋਈ ਡਿਸਟ੍ਰੀਬਿਊਟਰ ਹੈਗਾ ਜਿੱਥੇ ਐਲਪੀਜੀ ਗੈਸ ਦੀ ਏਜੰਸੀ ਹੈ, ਉੱਥੇ ਵੀ ਤੁਸੀਂ ਜਮ੍ਹਾਂ ਕਰਵਾ ਸਕਦੇ ਜੇ। ਨੰਬਰ ਚਾਰ ਤੇ ਵੈਰੀਫਾਈ ਹੋਣ ਤੋਂ ਬਾਅਦ ਤੁਹਾਨੂੰ free LPG ਮਿਲੇਗਾ ਤੇ ਇਹ ਪੀਐਮਯੂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਦੇ ਦਿੱਤਾ ਜਾਵੇਗਾ। ਆਪਣੇ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜਾਵੇਗਾ। ਤੁਸੀਂ ਇਸ ਜਾਣਕਾਰੀ ਨੂੰ ਆਪਣੇ ਸਾਰੇ ਪਰਿਵਾਰ ਮੈਂਬਰਾਂ ਨਾਲ, ਹੋਰ ਦੋਸਤਾਂ ਨਾਲ ਸ਼ੇਅਰ ਕਰੋ, ਤਾਂ ਜੋ ਉਹ ਵੀ ਇਸ ਸਕੀਮ ਦਾ ਲਾਭ ਲੈ ਸਕਣ, ਇਸ ਦੇ ਵਿੱਚ ਭਾਗ ਲੈ ਸਕਣ, ਯਾਨੀ ਕਿ ਉਹਨਾਂ ਨੂੰ ਵੀ ਲਾਭ ਮਿਲ ਸਕੇ, ਦੀਵਾਲੀ ਉਹਨਾਂ ਦੀ ਵਾਸਤੇ ਵਧੀਆ ਹੋ ਸਕੇ।